ਅੱਜ ਦਿੱਲੀ ਚੋਣਾਂ ਦਾ ਰਿਜ਼ਲਟ ਸਾਹਮਣੇ ਆ ਚੁੱਕਿਆ ਤੇ aam aadmi party ਦੀ ਸਰਕਾਰ ਦਿੱਲੀ ਦੇ ਵਿੱਚ ਹਾਰ ਚੁੱਕੀ ਹੈ ਤੇ ਬੀਜੇਪੀ ਨੇ ਆਖਿਰਕਾਰ ਇੱਕ ਵੱਡੀ ਜਿੱਤ ਦਿੱਲੀ ਦੇ ਵਿੱਚ ਹਾਸਲ ਕੀਤੀ ਹੈ, ਜਿਸ ਤੋਂ ਬਾਅਦ aam aadmi party ਦੇ ਵੱਖ-ਵੱਖ ਆਫਿਸਾਂ ਦੇ ਵਿੱਚ ਸਨਾਟਾ ਪਸਰਿਆ ਹੋਇਆ। ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਹਾਲਾਤ ਨੇ, ਉਹੀ ਪੰਜਾਬ ਦੇ ਵਿੱਚ ਵੀ ਨਜ਼ਰ ਆ ਰਹੇ ਆ। ਇਸ ਸਮੇਂ ਅਸੀਂ ਸੈਕਟਰ 39 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਦਫ਼ਤਰ ਆ ਜਿਹੜਾ ਉਹ aam aadmi party ਦਾ ਦਫ਼ਤਰ ਆ। 965 ਨੰਬਰ ਕੋਠੀ ਆ ਇਹ ਸਰਕਾਰੀ, ਜਿਸ ਨੂੰ aam aadmi party ਆਪਣੇ ਦਫ਼ਤਰ ਵਜੋਂ ਚਲਾਉਂਦੀ ਹੈ। ਇਸ ਦੇ ਵਿੱਚ ਪੂਰੀ ਤਰ੍ਹਾਂ ਸਨਾਟਾ ਪਸਰਿਆ ਹੋਇਆ। ਹਾਲਾਂਕਿ ਸਵੇਰ ਵੇਲੇ ਇੱਥੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਸਨ, ਕੁਰਸੀਆਂ ਲਗਾਈਆਂ ਗਈਆਂ, ਹਲਵਾਈ ਲਾਏ ਗਏ ਸੀ। ਉਮੀਦ ਇਹ ਸੀ aam aadmi party ਨੂੰ ਕਿ ਅਸੀਂ ਇੱਕ ਵੱਡੀ ਜਿੱਤ ਹਾਸਲ ਕਰਾਂਗੇ, ਪਰ ਕਰੀਬਨ ਇਹ ਜਿਹੜੀਆਂ ਸੀਟਾਂ ਨੇ ਕਰੀਬਨ 23 ਤੋਂ 20 ਦੇ ਵਿਚਕਾਰ ਹੀ ਸਿਮਟ ਕੇ ਰਹਿੰਦੀਆਂ ਨਜ਼ਰ ਆ ਰਹੀਆਂ, ਪਰ ਉੱਥੇ ਹੀ 40 ਪਲੱਸ ਸੀਟਾਂ ਜਿਹੜੀਆਂ ਨੇ ਉਹ ਬੀਜੇਪੀ ਦੇ ਝੋਲੀ ਦੇ ਵਿੱਚ ਨਜ਼ਰ ਆ ਰਹੀਆਂ ਤੇ ਬੀਜੇਪੀ ਆਖਿਰਕਾਰ ਹੁਣ ਇੱਕ ਵੱਡੀ ਜਿੱਤ ਹਾਸਲ ਕਰ ਚੁੱਕੀ ਹੈ। ਤੇ ਇਹ ਸਥਿਤੀਆਂ ਅੱਜ ਦੀਆਂ ਸੀ। ਹਾਲਾਂਕਿ ਦਾਅਵੇ ਬਹੁਤ ਕੀਤੇ ਗਏ, ਇਸ ਤੋਂ ਪਹਿਲਾਂ ਵੱਡੇ ਦਾਅਵੇ ਕੀਤੇ ਜਾ ਰਹੇ ਸੀ। ਪੂਰੇ ਹੀ aam aadmi party ਦੇ ਪੰਜਾਬ ਦੇ ਐਮਐਲਏ, ਉਹਨਾਂ ਦੇ ਮੁੱਖ ਮੰਤਰੀ, ਤਮਾਮ ਲੀਡਰ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਨਜ਼ਰ ਆ ਰਹੇ ਸੀ। ਦਿੱਲੀ ਵਿੱਚ ਜਿਹੜੇ ਨੇ ਉਹ ਬੈਠੇ ਦਿਖਾਈ ਦੇ ਰਹੇ ਸੀ। ਇੱਕ ਇੱਕ ਸੀਟ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਸਾਰੀਆਂ ਉਮੀਦਾਂ ਨਾਕਾਮ ਹੋਈਆਂ ਨੇ ਤੇ ਇੱਥੇ ਬਿਲਕੁਲ ਸ਼ਾਂਤੀ ਪਸਰੀ ਹੋਈ ਹੈ। ਇਸ ਤੋਂ ਇਲਾਵਾ ਜੇ ਕੋਸ਼ਿਸ਼ ਕਰੀਏ ਦਿਖਾਉਣ ਦੀ ਅੰਦਰ, ਤਾਂ ਇੱਥੇ ਕੁਰਸੀਆਂ ਅੰਦਰ ਪੂਰੀ ਤਰ੍ਹਾਂ ਲਾਈਆਂ ਗਈਆਂ ਸੀ, ਹਲਵਾਈ ਲਾਏ ਗਏ ਸੀ, ਪਰ ਹੁਣ ਉਹ ਵੀ ਜਿਹੜਾ ਆ ਕੁਝ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਅੰਦਰ ਜਾਣ ਦੀ ਜਿਹੜੀ ਹੈ ਉਹ ਇਜਾਜ਼ਤ ਜਿਹੜੀ ਹੈ ਨਹੀਂ ਹੈ, ਪਰ ਇੱਕ ਵਾਰ ਤੁਹਾਨੂੰ ਜ਼ਰੂਰ ਜਿਹੜੀਆਂ ਇੱਥੇ ਤਸਵੀਰਾਂ ਇੱਥੋਂ ਦਿਖਾਉਣਾ ਚਾਹੁੰਦੇ ਆ ਕਿ ਦੇਖ ਸਕਦੇ ਹੋ ਕਿ ਆਖਿਰਕਾਰ ਕਿਸ ਤਰੀਕੇ ਦੀ ਜਿਹੜੀ ਤਸਵੀਰ ਹੈ, ਕਿਸ ਤਰੀਕੇ ਦੀ ਸਥਿਤੀ ਹੈ, ਕਿਉਂਕਿ ਇਹ ਬਿਲਕੁਲ ਸ਼ਾਂਤੀ ਸਨਾਟਾ ਜਿਹੜਾ ਪਸਰਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬੜੇ ਦਾਅਵੇ ਸੀ, ਬੜੇ ਵਾਅਦੇ ਕੀਤੇ ਗਏ ਸੀ, ਬੜਾ ਜੋਸ਼ ਦਿਖਾਇਆ ਜਾ ਰਿਹਾ ਸੀ, ਪਰ ਇੱਕ ਤਰੀਕੇ ਨਾਲ ਜੇਕਰ ਦੀਵਾਰ ਤੋਂ ਉੱਪਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਦੇਖ ਸਕਦੇ ਹੋ ਕਿ ਕਿਵੇਂ ਆਖਿਰਕਾਰ ਪੂਰੀ ਤਰ੍ਹਾਂ ਜਿਹੜਾ ਇੱਥੇ ਕੁਰਸੀਆਂ ਲਾ ਕੇ ਤਿਆਰੀ ਕੀਤੀ ਗਈ ਸੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਤੇ ਇੱਥੇ ਪੂਰੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਸੀ, ਪਰ ਉਮੀਦਾਂ ਬਿਲਕੁਲ ਟੁੱਟ ਚੁੱਕੀਆਂ ਨੇ, ਕਿਉਂਕਿ ਖੁਦ ਅਰਵਿੰਦ ਕੇਜਰੀਵਾਲ ਇਹ ਚੋਣਾਂ ਨੂੰ ਹਾਰ ਚੁੱਕੇ ਨੇ। ਖੁਦ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਸੱਤਾ ਚੋਂ ਆਊਟ ਹੋ ਚੁੱਕੇ ਨੇ। ਮਨੀਸ਼ ਸਿਸੋਦੀਆ ਉਹਨਾਂ ਦੇ ਕਰੀਬੀ, ਉਹਨਾਂ ਦੇ ਸਾਥੀ ਤੇ ਇੱਕ ਵੱਡਾ ਨਾਮ, ਉਹ ਵੀ ਜਿਹੜਾ ਆਊਟ ਹੋ ਚੁੱਕੇ ਨੇ। ਇਹ ਕੋਠੀ ਤਾਂ 39 ਸੈਕਟਰ ਦੀ ਪੰਜਾਬ ਦਾ ਦਫ਼ਤਰ ਆ aam aadmi party ਦਾ, ਇਹਦੇ ਬਿਲਕੁਲ ਨਾਲ ਇਹ ਜਿਹੜਾ ਹਰਿਆਣੇ ਦਾ ਦਫ਼ਤਰ ਹੈ, ਉਸ ਦਾ ਵੀ ਇੱਕ ਵਾਰ ਤੁਹਾਨੂੰ ਸਥਿਤੀਆਂ ਦਿਖਾ ਦਿੰਦੇ ਹਾਂ। ਹਰਿਆਣਾ ਦਫ਼ਤਰ ਵੀ ਦਿਖਾ ਦਿੰਦੇ ਹਾਂ ਕਿ ਹਰਿਆਣੇ ਦੇ ਦਫ਼ਤਰ ਦੀਆਂ ਕੀ ਤਸਵੀਰਾਂ ਨੇ। ਬਿਲਕੁਲ ਉੱਥੇ ਵੀ ਸ਼ਾਂਤੀ ਪਸਰੀ ਹੋਈ ਹੈ, ਬਿਲਕੁਲ ਇਹ ਰੋਡ ਤੇ ਹੀ ਮੈਂ ਕਹਾਂਗਾ ਸ਼ਾਂਤੀ ਪਸਰੀ ਹੋਈ ਹੈ, ਕਿਉਂਕਿ ਤਮਾਮ ਇੱਥੇ ਸਾਰੇ ਲੀਡਰਾਂ ਦੇ ਘਰ ਨੇ, ਜਿੰਨੇ ਵੀ aam aadmi party ਦੇ ਲੀਡਰ ਨੇ ਸਾਰੇ ਉਹਨਾਂ ਦੇ ਘਰ ਆ ਤੇ ਪੂਰੀ ਰੋਡ ਤੇ ਹੀ ਸ਼ਾਂਤੀ ਪਸਰੀ ਹੋਈ ਹੈ ਤੇ ਬਿਲਕੁਲ ਸਨਾਟਾ ਨਜ਼ਰ ਆ ਰਿਹਾ, ਕਿਉਂਕਿ ਉਮੀਦਾਂ ਬਹੁਤ ਸਨ। 964 ਨੰਬਰ ਕੋਠੀ ਹੈ ਇਹ ਜਿਹੜੀ ਹੈ ਬੀਜੇਪੀ ਪੰਜਾਬ ਦੀ ਕੋਠੀ ਹੈ, ਜਿੱਥੇ ਕਿ ਰੌਣਕਾਂ ਨਜ਼ਰ ਆਉਣੀਆਂ ਚਾਹੀਦੀਆਂ ਸਨ, ਪਰ ਹੁਣ ਇੱਥੇ ਵੀ ਕੁਝ ਵੀ ਜਿਹੜਾ ਸਨਾਟਾ ਹੀ ਨਜ਼ਰ ਆ ਰਿਹਾ, ਕਿਉਂਕਿ ਇਹੀ ਜਿਹੜੀ ਕੋਠੀ ਹੈ ਜਿੱਥੇ ਬੀਜੇਪੀ ਹਰਿਆਣਾ ਚੱਲਦਾ, ਜਿੱਥੋਂ ਜਿਹੜੇ aam aadmi party ਹਰਿਆਣੇ ਦੀ ਚੱਲਦੀ ਹੈ, aam aadmi party ਦਾ ਹਰਿਆਣਾ ਦਾ ਦਫ਼ਤਰ ਹੈ ਇਹ, ਪਰ ਇੱਥੇ ਵੀ ਪੂਰੀ ਤਰ੍ਹਾਂ ਸਨਾਟਾ ਨਜ਼ਰ ਆ ਰਿਹਾ। ਦੋਨੋਂ ਕੋਠੀਆਂ ਦੋਨੋਂ ਬਿਲਕੁਲ ਨਾਲ ਨਾਲ ਲੱਗਦੀਆਂ ਨੇ। ਹਾਲਾਂਕਿ ਇਸ ਕੋਠੀ ਦਾ ਬੜਾ ਵਿਵਾਦ ਰਿਹਾ ਸੀਗਾ। ਬਿਕਰਮਜੀਤ ਸਿੰਘ ਮਜੀਠੀਆ ਨੇ ਇਸ ਦੇ ਉੱਤੇ ਸਵਾਲ ਚੱਕੇ ਸਨ ਕਿ ਪੰਜਾਬ ਦੇ ਅੰਦਰ ਪੰਜਾਬ ਦੀ ਹੱਦ, ਪੰਜਾਬ ਦੀ ਕੋਠੀ ਹਰਿਆਣੇ ਨੂੰ ਦਿੱਤੀ ਗਈ ਆ, ਦੇਣ ਦੇ ਕਾਰਨ ਕੀ ਸੀ? ਪਰ ਫਿਰ ਵੀ ਇਹ ਦਫ਼ਤਰ ਹਰਿਆਣੇ ਕੋਲ ਸੀ। ਆਖਿਰਕਾਰ ਇਹ ਦਫ਼ਤਰ ਦੇ ਵਿੱਚ ਪੂਰੀ ਤਰ੍ਹਾਂ ਸਨਾਟਾ ਨਜ਼ਰ ਆ ਰਿਹਾ, ਪੰਜਾਬ ਦੇ ਵਿੱਚ ਸਨਾਟਾ ਨਜ਼ਰ ਆ ਰਿਹਾ। ਹਰਿਆਣੇ ਦੇ ਵੱਲੋਂ ਤਾਂ ਚਲੋ ਮੰਨ ਲੈਂਦੇ ਆ ਕਿ ਸਰਕਾਰ ਨਹੀਂ ਸੀ, ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਹੈ। ਕੋਸ਼ਿਸ਼ਾਂ ਜਿਹੜੀਆਂ ਬਹੁਤਾਤ ਕੀਤੀਆਂ ਗਈਆਂ, ਪੂਰੀ ਜਿਹੜੀ ਲੀਡਰਸ਼ਿਪ ਉੱਥੇ ਮੌਜੂਦ ਸੀ, ਇੱਥੋਂ ਤੱਕ ਕਿ ਬਹੁਤ ਸਾਰੇ ਇਹਨਾਂ ਦੇ ਸਾਥੀ ਸੰਗੀ ਸਾਰੇ ਉੱਥੇ ਮੌਜੂਦ ਸੀ ਕਿ ਇੱਕ ਸੀਟ ਦੇ ਉੱਤੇ ਜ਼ੋਰ ਲਾਇਆ ਜਾ ਰਿਹਾ ਸੀ, ਵੱਡੇ ਦਾਅਵੇ ਕੀਤੇ ਜਾ ਰਹੇ ਸੀ, ਔਰਤਾਂ ਨਾਲ 1000 ਰੁਪਏ ਦਾ ਵੀ ਦਾਅਵਾ ਕੀਤਾ ਗਿਆ, ਪਰ ਉਹ ਜਿਹੜਾ ਦਾਅਵਾ ਵਾਅਦਾ ਪੰਜਾਬ ਦਾ ਸੀ, ਉੱਥੇ ਜਾ ਕੇ ਉਹਨੂੰ ਡਬਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਉੱਥੋਂ ਵੀ ਕਿਤੇ ਨਾ ਕਿਤੇ ਜਿਹੜੇ ਆ ਪਿਛੜਦੇ ਨਜ਼ਰ ਆਈ aam aadmi party, ਕਿਉਂਕਿ ਪਤਾ ਸੀ ਪੰਜਾਬ ਦੇ ਹਾਲਾਤ ਦੇਖ ਚੁੱਕੇ ਆ ਲੋਕ ਕਿ ਪੰਜਾਬ ਦੇ ਵਿੱਚ ਵਾਅਦੇ ਦਾਅਵੇ ਕੀਤੇ ਜਾਂਦੇ ਨੇ ਪਰ ਉਹ ਖੋਖਲੇ ਸਾਬਤ ਹੁੰਦੇ ਨੇ। ਫਿਰ ਦਿੱਲੀ ਦੀ ਜਨਤਾ ਹੁਣ ਮੁਫਤ ਦੀਆਂ ਚੀਜ਼ਾਂ ਦੇ ਮਗਰ ਨਾ ਲੱਗ ਕੇ ਡਿਵੈਲਪਮੈਂਟ ਚਾਹੁੰਦੀ ਸੀ। ਹਾਲਾਂਕਿ ਪਿਛਲੀ ਵਾਰ ਜਿਹੜੀ aam aadmi party ਸਰਕਾਰ ਸੀ, ਉਹਨੇ ਬੜੇ ਦਾਅਵੇ ਕੀਤੇ, ਵੱਡੇ ਵੱਡੇ ਜਿਹੜੇ ਆ ਤੋਹਫੇ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਹੁਣ ਲੋਕ ਤੋਹਫਿਆਂ ਮਗਰ ਨਾ ਲੱਗਦਿਆਂ ਹੋਇਆਂ ਕੇਵਲ ਤੇ ਕੇਵਲ ਜਿਹੜੇ ਲੋਕ ਨੇ ਉਹ ਕੰਮ ਦੇ ਵੱਲ ਫੋਕਸ ਕਰ ਰਹੇ ਸੀ। ਇਸ ਕਰਕੇ ਖੁਦ ਅਰਵਿੰਦ ਕੇਜਰੀਵਾਲ ਵੀ ਹਾਰ ਚੁੱਕੇ ਨੇ, ਮਨੀਸ਼ ਸਿਸੋਦੀਆ ਹਾਰ ਚੁੱਕੇ ਨੇ। ਆਖਿਰਕਾਰ ਬੀਜੇਪੀ ਦੀ ਸਰਕਾਰ ਜਿਹੜੀ ਬਣ ਚੁੱਕੀ ਹੈ ਤੇ ਉਹਦਾ ਅਸਰ ਕੇਵਲ ਦਿੱਲੀ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਅਸਰ ਜਿਹੜਾ ਆ ਉਹਦਾ ਪੰਜਾਬ ਦੇ ਵਿੱਚ ਵੀ ਨਜ਼ਰ ਆ ਰਿਹਾ, ਹਰਿਆਣੇ ਦੇ ਦਫ਼ਤਰ aam aadmi party ਦੇ ਵਿੱਚ ਨਜ਼ਰ ਆ ਰਿਹਾ ਤੇ ਆ ਪੰਜਾਬ ਦਾ ਦਫ਼ਤਰ ਜਿੱਥੇ ਉਹਦਾ ਇੱਕ ਵੱਡਾ ਅਸਰ ਨਜ਼ਰ ਆ ਰਿਹਾ ਕਿ ਪੂਰੀ ਤਰ੍ਹਾਂ ਆਖਿਰਕਾਰ ਸਨਾਟਾ। ਸਵੇਰ ਵੇਲੇ ਕੁਝ ਹੋਰ ਵਿਊ ਸੀ ਤੇ ਹੁਣ ਜਿਹੜਾ ਵਿਊ ਬਿਲਕੁਲ ਸ਼ਾਂਤ ਹੈ। ਇੱਥੋਂ ਤੱਕ ਕਿ ਇਹ ਸਨਾਟਾ ਇੰਜ ਦੱਸ ਰਿਹਾ ਕਿ ਜਿਵੇਂ ਸਭ ਕੁਝ ਖਤਮ ਹੋ ਚੁੱਕਿਆ ਹੋਵੇ। ਪਰ ਇੱਕ ਗੱਲ ਜ਼ਰੂਰ ਹੈ ਕਿ ਹੁਣ ਬੋਝ ਪੰਜਾਬ ਉੱਤੇ ਹੋਰ ਪੈਣ ਵਾਲਾ, ਕਿਉਂਕਿ ਨਾ ਤਾਂ ਹੁਣ ਅਰਵਿੰਦ ਕੇਜਰੀਵਾਲ ਦਿੱਲੀ ਦੀ ਸੱਤਾ 'ਚ ਹੈ ਤੇ ਨਾ ਹੀ ਉਹਨਾਂ ਦੀ ਹੁਣ ਸਰਕਾਰ ਹੈ। ਤੇ ਕੀ ਪਾਰਟੀ ਜਿਹੜੀ aam aadmi party ਹੈ ਨੈਸ਼ਨਲ ਲੈਵਲ ਤੇ ਹੁਣ ਪੰਜਾਬ ਤੋਂ ਚੱਲੇਗੀ, ਪੰਜਾਬ ਤੋਂ ਉਹਦਾ ਖਰਚਾ ਜਿਹੜਾ ਚੁੱਕਿਆ ਜਾਵੇਗਾ? ਇਹ ਸਵਾਲ ਬਹੁਤ ਸਾਰੇ ਨੇ, ਪਰ ਇਹ ਸਨਾਟਾ ਤੁਹਾਨੂੰ ਦਿਖਾਉਣਾ ਜ਼ਰੂਰੀ ਸੀ ਤਾਂ ਕਿ ਤੁਸੀਂ ਦੇਖ ਸਕੋ ਕਿ ਕਿਸ ਤਰੀਕੇ ਨਾਲ ਦਾਅਵੇ ਵਾਅਦਿਆਂ ਦੀ ਫੂਕ ਜਿਹੜੀ ਆ ਦਿੱਲੀ ਦੇ ਵਿੱਚ ਨਿਕਲੀ ਆ। ਦਿੱਲੀ ਦੇ ਵਿੱਚ ਧਮਾਕਾ, ਅਸਰ ਪੰਜਾਬ ਤੱਕ ਉਸ ਦਾ ਹੁੰਦਾ ਨਜ਼ਰ ਆ ਰਿਹਾ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.